ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ Matrimony Instants ਤੇ। ਤੁਸੀਂ ਸਾਨੂੰ ਵੇਖ ਰਹੇ ਹੋ ਜੀ YouTube ਤੇ Facebook ਦੋਨੋਂ ਜਗ੍ਹਾ ਤੇ। Instagram ਵੀ ਜੇ ਤੁਸੀਂ ਯੂਜ਼ ਕਰਦੇ ਹੋ ਤਾਂ ਸਾਨੂੰ ਸੇਮ ਨਾਮ ਤੋਂ ਤੁਸੀਂ ਸਰਚ ਕਰਕੇ Instagram ਤੇ ਫੋਲੋ ਕਰ ਸਕਦੇ ਹੋ ਤੇ ਲਿੰਕ ਅਸੀਂ ਡਿਸਕ੍ਰਿਪਸ਼ਨ 'ਚ ਪਾ ਦੇਵਾਂਗੇ। ਅੱਗੇ ਆਪਾਂ ਅੱਜ ਦੇ ਜਿਹੜੇ ਰਿਸ਼ਤੇ ਨੇ ਹੈਗੇ ਆ ਜੀ, ਗੁਰਸਿੱਖ ਮੁੰਡੇ ਨੇ ਜੀ, ਇਹਨਾਂ ਦੇ ਰਿਸ਼ਤੇ ਆ ਤੇ ਅੱਗੇ ਆਪਾਂ ਇਹਨਾਂ ਦੀ ਡਿਟੇਲਸ ਤੇ ਪਰਿਵਾਰ ਦੀ ਡਿਟੇਲਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਤੁਹਾਡੀ ਸਾਹਮਣੇ ਸਕਰੀਨ ਦੇ ਉੱਤੇ ਜਿਹੜਾ ਜ਼ਰੂਰੀ ਸੂਚਨਾ ਦਾ ਨੋਟਿਸ ਆ ਰਿਹਾ ਹੈ ਜੀ, ਇਹਨੂੰ ਕਿਰਪਾ ਕਰਕੇ ਪੌਜ਼ ਕਰਕੇ ਬਹੁਤ ਧਿਆਨ ਨਾਲ ਪੜ੍ਹ ਲਿਓ। ਕੁਛ ਕੁ ਗੱਲਾਂ ਨੇ ਤਾਂ ਜੋ ਸਾਡੇ ਤੁਹਾਡੇ ਵਿੱਚ ਕਨਫਿਊਜ਼ਨ ਨਾ ਰਵੇ, ਜੋ ਕਿ ਜ਼ਰੂਰੀ ਨੇ ਆਪਣੇ ਵਾਸਤੇ ਜਾਣਨੀਆਂ। ਤੇ ਹੁਣ ਬਹੁਤੀ ਦੇਰ ਨਹੀਂ ਕਰਦੇ ਤੇ ਆਪਾਂ ਪੜ੍ਹਦੇ ਹਾਂ ਜੀ ਆਪਦਾ ਜਿਹੜਾ ਅੱਜ ਦੇ ਰਿਸ਼ਤੇ ਹੈ ਉਹਨਾਂ ਦੀ ਡਿਟੇਲਸ। ਅੱਜ ਦਾ ਪਹਿਲਾ ਰਿਸ਼ਤਾ ਤੇ ਰਿਸ਼ਤਾ ਨੰਬਰ ਹੈਗਾ ਹੈ ਜੀ ਅੱਠ ਨੌਂ ਨੌਂ ਅੱਠ ਨੌਂ ਨੌਂ। ਇਹ ਸਾਡੀ ਇੰਸਟਾਗ੍ਰਾਮ ਦੀ ਸੀਰੀਜ਼ ਚੱਲ ਰਹੀ ਹੈ ਜੀ, ਕਿਉਂਕਿ ਅਸੀਂ ਪਿਛਲੇ ਚਾਰ ਸਾਲ ਤੋਂ ਇੰਸਟਾ ਤੇ ਕੰਮ ਕਰ ਰਹੇ ਹਾਂ। ਸੋ ਇਹ ਨੰਬਰ ਨੇ, ਇਹ ਤੁਹਾਡੇ ਲਈ ਮਹੱਤਵਪੂਰਨ ਹੈ, ਨੰਬਰ ਥੋੜ੍ਹਾ ਯਾਦ ਰੱਖਿਓ, ਅੱਗੇ ਤੁਹਾਨੂੰ ਦੱਸਾਂਗੇ ਕਿਉਂ। ਹੈਗੇ ਜੀ ਇਹ ਸਿੰਘ ਗੁਰਸਿੱਖ ਅੰਮ੍ਰਿਤਧਾਰੀ ਲੜਕਾ ਹੈ ਜੀ। ਡੇਟ ਆਫ ਬਰਥ ਬਾਰ੍ਹਵਾਂ ਮਹੀਨਾ ਦਸੰਬਰ ਉੱਨੀ ਸੌ ਨੜਿਨਵੇਂ। ਹਾਈਟ ਹੈਗੀ ਹੈ ਜੀ ਪੰਜ ਫੁੱਟ ਨੌਂ ਇੰਚ, ਰੰਗ ਸਾਫ਼ ਹੈ। ਸਟੱਡੀ ਜਿਹੜੀ ਇਹਨਾਂ ਦੀ ਪਲੱਸ ਟੂ ਹੈ ਜੀ ਨੱਬੇ ਪਰਸੈਂਟ ਨੰਬਰ ਨਾਲ। ਡਿਪਲੋਮਾ ਹੈਗਾ ਜੀ M E three years passed with first division. Property ਛੇ ਕਿੱਲੇ ਜ਼ਮੀਨ ਹੈ ਜੀ ਇਹਨਾਂ ਕੋਲੇ ਤੇ ਜ਼ਮੀਨ ਵਾਹੀ ਕਰਦੇ ਨੇ ਤੇ ਨਾਲ ਕੁਛ ਜ਼ਮੀਨ ਠੇਕੇ ਤੇ ਲੈ ਕੇ ਉਹ ਵੀ ਵਾਹੀ ਕਰਦੇ ਨੇ ਤੇ ਆਪਣਾ ਟਰੈਕਟਰ ਸੰਦ ਸਾਰੇ ਇਹਨਾਂ ਦੇ ਆਪਣੇ ਨੇ। ਤੇ ਛੋਟਾ ਕੋਈ ਬਿਜ਼ਨਸ ਵੀ ਹੈ ਨਾਲ ਘਰੋਂ ਕਰਦੇ ਨੇ। ਫੈਮਿਲੀ ਦੇ ਵਿੱਚ ਗ੍ਰੈਂਡ ਪੇਰੈਂਟਸ ਦੇ ਪੇਰੈਂਟਸ ਨੇ ਜੀ। ਘਰਦਿਆਂ ਦਾ ਕੰਮ ਕਾਰ ਜਿਵੇਂ ਦੱਸਿਆ ਕਿ ਵਾਹੀ ਹੈ। ਏਰੀਆ ਇਹਨਾਂ ਦਾ ਫਰੀਦਕੋਟ ਹੈ ਜੀ। ਇਹਨਾਂ ਨੂੰ ਜੀ ਸਿੰਪਲ ਤੇ ਘਰ ਸਾਂਭਣ ਵਾਲੀ ਲੜਕੀ ਚਾਹੀਦੀ ਹੈ। ਲੜਕੀ ਦਾ ਅੰਮ੍ਰਿਤ ਛਕਿਆ ਹੋਵੇ ਜਾਂ ਅੰਮ੍ਰਿਤ ਛਕਣ ਵਾਸਤੇ ਤਿਆਰ ਹੋਣ। ਏਰੀਆ ਬਠਿੰਡਾ, ਮੋਗਾ, ਫਰੀਦਕੋਟ ਜਾਂ ਫਿਰੋਜ਼ਪੁਰ ਇਹਨਾਂ ਦੇ ਵਿੱਚੋਂ ਹੀ ਹੋਵੇ। ਇਹ ਰਿਸ਼ਤਾ ਜਿਹੜਾ ਅਸੀਂ ਹੁਣ ਪੜ੍ਹਿਆ ਤੇ ਜਿਹੜਾ ਪੜ੍ਹਨ ਜਾ ਰਹੇ ਹਾਂ, ਇਹਨਾਂ ਦੇ ਜੇ ਤੁਸੀਂ ਪਰਿਵਾਰ ਦੇ ਕੰਟੈਕਟ ਲੈਣੇ ਨੇ ਉਹਦੇ ਲਈ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਹੁਣ ਪੜ੍ਹਦੇ ਹਾਂ ਜੀ ਅਗਲਾ ਰਿਸ਼ਤਾ ਆਪਣਾ ਹੈਗਾ ਜੀ ਸਿੰਘ ਭੁੱਲਰ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ, ਸਾਬਤ ਸੂਰਤ ਨੇ, ਪ੍ਰਾਈਵੇਟ ਜੌਬ ਕਰਦੇ ਨੇ। ਕਰੰਟਲੀ ਇਹ ਕੈਨੇਡਾ 'ਚ ਨੇ ਵਿਜ਼ਟਰ ਵੀਜ਼ਾ ਤੇ। ਡਿਪਲੋਮਾ ਇਹਨਾਂ ਨੇ ਕੀਤਾ ਹੋਇਆ ਈ ਸੀ ਈ ਦੇ ਵਿੱਚ। ਆਈਲੈਟਸ ਵਾਲੀ ਲੜਕੀ ਚਾਹੀਦੀ ਹੈ ਇਹਨਾਂ ਨੂੰ, ਆਸਟ੍ਰੇਲੀਆ ਜੋ ਜਾਣਾ ਚਾਹੁੰਦੇ ਹੁਣ। ਵਿਆਹ ਇਹਨਾਂ ਨੇ ਪੱਕਾ ਕਰਨਾ ਹੈ ਜੀ।
ਭਰਾ ਇਹਨਾਂ ਦਾ ਵੱਡਾ ਕੈਨੇਡਾ 'ਚ ਪੀ ਆਰ ਹੈ। ਜ਼ਿਆਦਾ ਜ਼ਮੀਨ ਇਹਨਾਂ ਨੇ ਸਪੈਸ਼ਲ ਨੋਟ ਕਰਕੇ ਦੱਸਿਆ ਕਿ ਨਹੀਂ ਹੈਗੀ, ਟੋਟਲ ਤਿੰਨ ਕਿੱਲੇ ਪੈਲੀ ਹੈ ਜੀ। ਸੀਰੀਅਸ ਪਰਸਨ ਕਮੈਂਟ ਕਰ ਸਕਦੇ ਆ ਤੇ ਜਾਂ ਸਾਡੇ ਤੋਂ
ਕਿ ਜੋ ਵੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਹੈ, ਉਸ ਉੱਤੇ ਲੱਗਾ ਨੰਬਰ, ਜਿਵੇਂ ਕਿ ਸੱਤ ਸੌ ਪੰਦਰਾਂ, ਸੱਤ ਸੌ, ਅੱਠ ਸੌ ਬਹੱਤਰ, ਤਿਹੱਤਰ, ਜਿਵੇਂ ਵੀ ਨੰਬਰ ਲੱਗੇ ਹੋਏ ਨੇ, ਤੁਸੀਂ ਸਿਰਫ ਸਾਨੂੰ ਉਹ ਨੰਬਰ ਸਾਡੇ WhatsApp 'ਤੇ ਲਿਖ ਕੇ ਭੇਜਣਾ ਹੈ ਜੀ ਕਿ ਇਸ ਨੰਬਰ ਦੀ ਤੁਹਾਨੂੰ ਇਸ ਪ੍ਰੋਫਾਈਲ ਦਾ ਨੰਬਰ ਚਾਹੀਦਾ ਆ, ਅਤੇ ਅਸੀਂ ਤੁਹਾਨੂੰ ਸਿੱਧਾ ਪਰਿਵਾਰ ਦਾ ਨੰਬਰ ਹੈ ਜਿਹੜਾ ਜੀ ਸੈਂਡ ਕਰਾਂਗੇ, ਤਾਂ ਤੁਸੀਂ ਉਹਨਾਂ ਨਾਲ ਸਿੱਧੀ ਗੱਲ ਕਰ ਸਕਦੇ ਹੋ। ਨੰਬਰ ਲੈਣ ਦਾ ਕੋਈ ਵੀ ਚਾਰਜ ਤੁਹਾਨੂੰ ਪੇ ਨਹੀਂ ਕਰਨਾ ਪਏਗਾ। ਅਤੇ ਨਾਲ ਹੀ ਦੱਸ ਦਈਏ, ਜੇ ਤੁਸੀਂ ਵੀ ਆਪਣੇ ਲਈ ਜਾਂ ਆਪਣੇ ਭੈਣ ਭਰਾ ਲਈ ਰਿਸ਼ਤਾ ਲੱਭ ਰਹੇ ਹੋ, ਐਡ ਦੇਣਾ ਚਾਹੁੰਦੇ ਹੋ, ਤਾਂ ਸਾਨੂੰ WhatsApp 'ਤੇ ਮੈਸੇਜ ਕਰੋ ਜੀ ਨੱਬੇ ਚਾਰ ਸਤਾਰਾਂ ਉਨੱਤੀ ਨੌ ਸੌ ਤਿੰਨ, ਜੋ ਕਿ ਸਾਡਾ ਇੱਕੋ ਇੱਕ ਨੰਬਰ ਹੈ ਜੀ। ਚੈਨਲ ਸਬਸਕ੍ਰਾਈਬ ਕਰ ਲਓ ਜੀ ਚੈਨਲ 'ਤੇ ਨਵੇਂ ਹੋ ਤਾਂ, ਅਤੇ ਇੰਸਟਾਗ੍ਰਾਮ ਵੀ ਸਾਡਾ ਹੈਗਾ ਜੀ Matrimony Instants, user name screen ਦੇ ਉੱਤੇ ਆ ਰਿਹਾ ਹੈ, ਤੁਸੀਂ ਇੱਥੇ ਵੀ ਫੋਲੋ ਕਰ ਸਕਦੇ ਹੋ, ਕਿਉਂਕਿ ਇੰਸਟਾਗ੍ਰਾਮ 'ਤੇ ਅਸੀਂ ਪਿਛਲੇ ਚਾਰ ਸਾਲ ਤੋਂ ਕੰਮ ਕਰ ਰਹੇ ਹਾਂ ਜੀ। ਅਤੇ ਹੋਰ ਕੋਈ ਵੀ ਤੁਹਾਡੇ ਮਨ 'ਚ ਸ਼ੰਕਾ ਹੋਣ, ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਸਾਨੂੰ ਬੇਝਿਜਕ ਤੁਸੀਂ ਮੈਸੇਜ ਛੱਡ ਸਕਦੇ ਹੋ। ਅੱਜ ਵਾਸਤੇ ਇੰਨਾ ਹੀ ਜੀ, ਹਾਜ਼ਰ ਹੋਵਾਂਗੇ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਦੇ ਨਾਲ ਬਹੁਤ ਜਲਦੀ, ਫੇਰ ਨਵੇਂ ਰਿਸ਼ਤੇ ਲੈ ਕੇ। ਸੋ ਜੁੜੇ ਰਹੋ ਨਾਲ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।